ਹੁੰਦੀਆਂ ਹਨ ਮਮਤਾ ਦੀ ਮੂਰਤ ਮਾਵਾਂ।
ਦੋਸਤੋ, ਅਕਸਰ ਹੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜ਼ਿਆਦਾਤਰ ਬਾਹਰਲੇ ਮੁਲਕਾਂ ਵਿੱਚ ਜਾ ਰਹੀ ਏ। ਕੋਈ ਵਿਆਹ ਤੋਂ ਪਹਿਲਾਂ ਜਾਂਦਾ ਹੈ ਅਤੇ ਕੋਈ ਵਿਆਹ ਕਰਵਾ ਕੇ ਜਾਂਦਾ ਏ। ਹੁਣ ਇੱਕ ਮਾਂ ਧੀ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟੀ ਜਿਹੀ ਬੱਚੀ ਆਪਣੇ ਪਿਤਾ ਨਾਲ airport ਤੇ ਆਪਣੀ ਮੰਮੀ ਨੂੰ ਲੈਣ ਲਈ ਜਾ ਰਹੀ ਹੈ। ਇਸ ਬੱਚੀ ਦੀ ਮਾਂ 5 ਸਾਲ ਪਹਿਲਾਂ canada ਵਿੱਚ ਚਲੀ ਗਈ ਸੀ ਅਤੇ ਹੁਣ ਪੂਰੇ 5 ਸਾਲਾਂ ਬਾਅਦ ਜਦੋਂ ਮਾਂ ਧੀ ਮਿਲਦੀਆਂ ਹਨ ਤਾਂ ਇੱਕ ਦੂਜੇ ਦੇ ਗਲ ਲੱਗ ਕੇ ਬਹੁਤ ਭਾਵੁਕ ਹੋ ਜਾਂਦੀਆਂ ਨੇ। ਇਹਨਾਂ ਮਾਂ ਧੀ ਨੂੰ ਇੰਜ ਮਿਲਦਿਆਂ ਦੇਖ ਕੇ ਉੱਥੇ ਮੌਜੂਦ ਲੋਕਾਂ ਦੇ ਵੀ ਅੱਖਾਂ ਵਿੱਚ ਹੰਝੂ ਆ ਗਏ। ਸੋ ਕਿੰਨਾ ਔਖਾ ਹੁੰਦਾ ਹੈ ਇੱਕ ਮਾਂ ਨੂੰ ਆਪਣੇ ਛੋਟੇ ਜਿਹੇ ਬੱਚੇ ਨੂੰ ਛੱਡਣਾ ਅਤੇ ਇੱਕ ਬੱਚੇ ਦਾ ਮਾਂ-ਪਿਓ ਬਿਨਾਂ ਰਹਿਣਾ। ਕਿਸੇ ਦੀ ਤਾਂ ਮਜਬੂਰੀ ਹੁੰਦੀ ਹੈ ਵਿਦੇਸ਼ਾਂ ਵਿੱਚ ਜਾਣਾ, ਕੋਈ ਚੰਗੇ ਭਵਿੱਖ ਲਈ ਜਾਂਦਾ ਹੈ ਅਤੇ ਕੋਈ ਰੀਸੋ ਰੀਸ ਇੱਕ ਦੂਜੇ ਨੂੰ ਦੇਖ ਕੇ ਜਾਂਦੇ ਨੇ। ਸੋ ਕੀ ਮਾਂ-ਪਿਓ ਨੂੰ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਛੱਡ ਕੇ ਵਿਦੇਸ਼ ਵਿੱਚ ਜਾਣਾ ਚਾਹੀਦਾ ਹੈ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।